ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ, ਸਭ ਦੇ ਘਰ ਪਰਿਵਾਰ ਠੀਕ ਠਾਕ ਆ ਜੀ? ਅੱਜ ਬਾਈ ਜੀ ਲਾਉਣ ਲੱਗੇ ਆਪਾਂ ਕਬੂਤਰਾਂ ਨੂੰ ਜੁਲਾਬ। ਇਹ ਜ਼ਰੂਰੀ ਆ ਬਾਈ, ਕਬੂਤਰਾਂ ਜਦੋਂ ਆਪਾਂ ਉਡਾਰਾਂ ਵੇਲੇ ਕੱਢਣੇ ਆ, ਕੱਢਣ ਤੋਂ ਪਹਿਲਾਂ ਜਿਹੜੀ ਛੋਟੀ ਹੈਡ ਹੁੰਦੀ ਆ ਆਪਣੀ, ਛੋਟੀ ਹੈਡ ਦਾ ਜੁਲਾਬ ਜ਼ਰੂਰ ਲਾਇਆ ਕਰੋ। ਲਾ ਕੇ ਘੱਟੋ ਘੱਟ 5-4 ਦਿਨ ਕਬੂਤਰ ਬੈਠੇ ਰਹਿਣ, ਠੀਕ ਆ, ਉਸ ਤੋਂ ਬਾਅਦ ਕੱਢਿਆ ਕਰੋ, ਠੀਕ ਆ। ਇਹਦੇ ਨਾਲ ਇੱਕ ਤਾਂ ਬਾਈ ਕਬੂਤਰਾਂ ਦੇ ਜਿਹੜੀ ਗਰਮੀ ਗੁਰਮੀ ਹੁੰਦੀ ਆ, ਖੁਰਾਕ ਖਾ ਕੇ ਗਰਮੀ ਪਈ ਹੁੰਦੀ ਆ, ਉਹ ਨਿਕਲ ਜਾਂਦੀ ਆ ਸਾਰੀ। ਇੱਕ ਕਬੂਤਰ ਬਾਹਰ ਨਹੀਂ ਡਿੱਗਦਾ ਬਾਈ ਇਹਦੇ ਨਾਲ, ਠੀਕ ਆ ਨਾ। ਬਾਹਰ ਡਿੱਗਣ ਦਾ ਕਾਰਨ ਇਹੀ ਹੁੰਦਾ, ਕਬੂਤਰਾਂ ਤੇ ਗਰਮੈਸ਼ ਹੁੰਦੀ ਆ ਜਾਂ ਕਬੂਤਰਾਂ 'ਚ ਚਰਬੀ ਜ਼ਿਆਦਾ ਚੜ੍ਹੀ ਹੁੰਦੀ ਆ। ਇਹਦੇ ਨਾਲ ਹੁਣ ਜਿਹੜੀ ਗੰਦੀ ਫੈਟ ਆ, ਉਹ ਸਾਰੀ ਕਬੂਤਰਾਂ ਦੀ ਬਾਹਰ ਨਿਕਲ ਜਾਣੀ ਆ ਬਿੱਠਾਂ ਰਾਹੀਂ, ਠੀਕ ਆ ਨਾ। ਤੇ ਮੇਰਾ ਭਰਾ ਨਾ ਜ਼ਰੂਰ ਸਾਰੇ ਵੀਰ, ਜਿਵੇਂ ਮੰਨ ਕੇ ਚੱਲੋ ਅੱਜ ਲਾਉਣਾ ਤਾਂ ਰਾਤ ਨੂੰ ਤਿੰਨ ਚਾਰ ਹੈਡਾਂ ਨਾ ਭਿਉਂ ਕੇ ਰੱਖ ਦਿਓ ਲੀਟਰ ਪਾਣੀ 'ਚ, ਤੇ 20-20 ml ਪਾਣੀ ਇਹਦਾ ਹੈਡ ਦਾ ਸਾਰੇ ਕਬੂਤਰਾਂ ਦੇ ਦਿਓ। ਬਸ ਇੱਕ ਵਾਰ ਹੀ ਦੇਣਾ ਆਪਾਂ ਨੇ, ਇੱਕ ਵਾਰ ਦੇ ਕੇ ਮੁੜ ਕੇ ਜ਼ਰੂਰਤ ਨਹੀਂ ਹੈਗੀ ਦੁਬਾਰਾ। ਜੇ ਲੋੜ ਪੈਂਦੀ ਵੀ ਆ ਤਾਂ ਤੁਸੀਂ 15 ਤੋਂ 20 ਦਿਨਾਂ ਬਾਅਦ ਦੇ ਸਕਦੇ ਹੋ, ਠੀਕ ਆ।